ਇਹ ਨਾਮ ਆਪ ਜੀ ਦਾ ਹਰਿੰਦਰ ਕਮਾਰ ਹੈ ਇਹ ਆਪਣਾ ਭਤੀਜਾ ਪ੍ਰਾ ਦਾ ਬੇਟਾ ਅਸੀਂ ਪ੍ਰਾ ਦਾ ਬੇਟਾ ਹਾਂ ਕਿੰਨੇ ਸਾਲਾਂ ਤੋਂ ਕੈਨੇਡਾ ਗਿਆ ਹੈ ਇਹਨੂੰ ਹੋ ਗਿਆ ਜੀ 14-15 ਸਾਲ ਜੀ ਕਿਹੜੇ ਦੇਸ਼ ਤੇ ਕਿਹੜੇ ਸੈਰ ਤੇ ਰਹੇ ਸੀ ਇਹ ਬਰਫਟੈਂਚ ਲੈ ਨਾ ਦੀ ਪਹਿਲਾ ਜੀ ਤੇ ਕੰਮ ਕੀ ਕਰਦਾ ਸੀ ਉੱਥੇ ਪਹਿਲਾਂ ਤਾਂ ਕੰਪਨੀ ਚ ਲੱਗਿਆ ਸੀ ਜੀ ਜੀ ਉਸ ਤੋਂ ਬਾਅਦ ਇਹ ਗੱਡੀਆਂ ਮਤਲਬ ਸਿਖਾਉਣ ਲੱਗਿਆ ਬੱਚਿਆਂ ਨੂੰ ਫੇਰ ਇਹ ਜਿਹੜੀ ਸਿਸਟਰ ਸੀ ਹੋਰ ਹੋਰ ਸੈਡ ਸੀ ਉਹਨੇ ਮਕਾਨ ਲੈ ਲਿਆ ਉਦੋਂ ਬਾਅਦ ਫਿਰ ਉਹ ਕਹਿਣ ਲੱਗੀ ਵੀ ਤੂੰ ਵੀ ਮਕਾਨ ਇੱਥੇ ਲੈ ਲੈ ਸਸਤੇ ਨੇ ਉੱਥੇ ਲੈ ਲਿਆ ਫਿਰ ਇਹਨੂੰ ਰੋਡਵੇਚ ਉੱਥੇ ਨੌਕਰੀ ਮਿਲ ਗਈ ਹਾਂ ਫਿਰ ਉਹ ਦੋਕ ਦੋ ਘੰਟਿਆਂ ਦਾ ਰਸਤਾ ਪਰਾਂ ਗੁੱਡੀਆ ਤਾਂ ਸਾਈਡ ਤੇ ਲੱਗ ਗਿਆ ਭੈਣ ਵੀ ਉੱਥੇ ਰਹਿੰਦੀ ਸੀ ਭੈਣ ਵੀ ਉੱਥੇ ਰਹਿੰਦੀ ਹੈ ਹਾਂ ਨੀਸਾ ਉੱਥੇ ਰਹਿੰਦੀ ਹੈ ਜਮਾਈ ਰਹਿੰਦਾ ਹੈ ਉਹਦੀ ਗੁੱਡੀਆ ਧੀ ਇਹਦਾ ਬੇਟਾ ਤੇ ਇਹਦੀ ਮੰਮੀ ਇਹ ਘਟਨਾ ਜੋ ਜੋ ਦਸਰੇ ਪਰਿਵਾਰ ਅਮਰੀਕਾ ਗਿਆ ਉਹ ਵਾਪਸ ਆਇਆ ਅਮਰੀਕਾ ਤੋਂ ਵਾਪਸ ਆਇਆ ਹਾਂ ਜੀ ਪਹਿਲਾਂ ਇਹ ਅਰੀਜਨ ਵਾਲਸ ਦੀ 29 ਤਰੀਕ ਦੀ ਇਹ ਕਹਿੰਦੇ ਵੀ ਚਲ ਘੁੰਮਣ ਆਣੇ ਨਾਲੇ ਅਮਰੀਕਾ ਰਿਸ਼ਤੇਦਾਰ ਤੇ ਬਹੂ ਦੇ ਦਿੱਲੀ ਦੀ ਬਹੂ ਇਹ ਉੱਥੇ ਜਾ ਕੇ ਵੀ ਆਪਾਂ ਨਾਲ ਸਾਰੇ ਰਿਸ਼ਤੇਦਾਰਾਂ ਨੂੰ ਮਿਲਿਆ ਵਾਸ਼ਿੰਗਟਨ ਮਿਲਿਆ ਲਾ ਕਰ ਲਾਂ ਉੱਥੇ ਗੱਡੀ ਲੈ ਕੇ ਆਪਦੀ ਸਿੱਪ ਚੁਪ ਚੜਾ ਕੇ ਉੱਥੋਂ ਮਤਲਬ ਬਾਪਸ ਇਹ ਗੱਡੀ ਚ ਆ ਗਏ ਬਰੈਟਨ ਅਮਰੀਕਾ ਤੋਂ ਘੁੰਮ ਫਿਰ ਕੇ ਉਹ ਤੁਰ ਹਾਤ ਰਹੀ ਸਾਰੇ ਉੱਥੇ ਰਿਸ਼ਤੇਦਾਰ ਹੋਰ ਕਾਫੀ ਰਿਸ਼ਤੇਦਾਰ ਨੇ ਸਾਡੇ ਉਹਨਾਂ ਨੂੰ ਸਾਰਿਆਂ ਨੂੰ ਮਿਲ ਕੇ ਮਤਲਬ ਉੱਥੇ ਕੈਨੇਡਾ ਦੇ 11 ਦੇ ਟਾਈਮ ਇਹ ਚੱਲ ਪਈ ਪਰਸੋਂ ਜਦ ਪ੍ਰਦੀਪ ਗਿਆ ਉਹਦੇ ਮਨ ਇੱਥੇ ਜ਼ਮੀਨ ਜ਼ਮੀਨਾਂ ਆਂਦੀ ਸੀ ਤੁਹਾਨੂੰ ਥੋੜੇ ਭਰਾ ਦੇ ਹਾਂ 7-8 ਕਿਲੇ ਜ਼ਮੀਨ ਦੇਣੇ ਸੀ ਅੱਛਾ ਤੇ ਮਨ ਸੇ ਆਈ ਵੀ ਮੈਂ ਬਾਹਰ ਜਾਵਾਂ ਹੈ ਉਹਦੇ ਮਨ ਸੇ ਆਇਆ ਮੈਂ ਬਾਹਰ ਜਾਵਾਂ ਹਾਂ ਜੀ ਉਹਦੇ ਮਨ ਚ ਹਾਂ ਜੀ ਹਾਂ ਉਦੋਂ ਮੇਰਾ ਭਰਾ ਜਿਉਂਦਾ ਸੀ ਉਹਦੀ ਵੀ ਡੈਥ ਹੋ ਗਈ 15 16 ਸਾਲ ਹੋ ਗਈ ਉਸ ਟਾਈਮ ਵਾਰ ਗਿਆ ਉਸ ਟਾਈਮ ਭਰਾ ਥੋੜੇ ਇੱਥੇ ਹਾਂ ਉਦੋਂ ਹੈਗੇ ਤੇ ਜੀ ਸੁਖਦੇਵ ਰਾਮ ਜੀ ਸੁਖਦੇਵ ਰਾਮ ਜੀ ਹਾਂ ਜੀ ਹਾਂ ਸੁਖਦੇਵ ਰਾਮ ਜੀ ਹਾਂ ਉਹ ਹਾਂ ਜੀ ਉਹਨੂੰ ਫਿਰ ਅਟੈਕ ਹੋ ਗਿਆ ਫਿਰ ਇਹ ਮਿਲ ਲਾ ਗਿਆ ਇੱਥੇ ਜੇ ਅਟੈਕ ਹੋ ਗਿਆ ਫਿਰ ਉਸ ਤੋਂ ਬਾਅਦ ਫਿਰ ਮੈਨੂੰ ਪੁੱਛਣ ਲੱਗਿਆ ਵੀ ਕਿਵੇਂ ਕਰੀਏ ਤਾਇਆ ਜੀ ਵੀ ਮੈਂ ਬਾਹਰ ਜਾ ਮਾਂ ਕਿ ਉਰੇ ਰਹਾ ਮੈਂ ਕਿਹਾ ਵੀ ਭਾਈ ਤੂੰ ਬਾਹਰ ਵਗ ਜਾ ਜੇ ਤੇਰਾ ਜੀਕਰਾ ਰਹਿ ਜੀ ਉੱਥੇ ਨਹੀਂ ਪੀਰ ਹੋ ਕੇ ਇੱਥੇ ਆ ਜੀ ਇਹ ਜਦੋਂ ਉਹਨਾਂ ਦਾ ਕੰਮ ਵਧੀਆ ਸੈੱਟ ਹੋ ਗਿਆ ਬਹੁਤ ਵਧੀਆ ਜੌਬ ਤੇ ਲੱਗੀ ਹੋਈ ਸੀ ਤੁਸੀਂ ਕਿੰਨੇ ਭਰਾ ਹੋ ਅਸੀਂ ਅਸੀਂ ਦੋਏ ਭਰਾ ਤੇ ਹਾਂ ਹਾਂ ਮੇਰੇ ਤਿੰਨ ਬੇਟੇ ਨੇ ਜੀ ਉਹ ਕੱਲਾ ਦੀ ਹੈ ਹਾਂ ਜੀ ਤੁਸੀਂ ਕਿੱਥੇ ਬੜੀ ਕਰਦੇ ਹੋ ਸਰ ਮੈਂ ਖੇਤੀਬਾੜੀ ਕਰਦਾ ਬੇਟੇ ਮੇਰੇ ਮੁਲਾਜ਼ਮ ਨੇ ਕਿੰਨੇ ਤੇ ਹੁਣ ਮੈਂ ਖੇਤੀ ਛੱਡਤੀ ਤੇ ਉਹਨਾਂ ਦੀ ਵੀ ਠੇਕੇ ਤੇ ਜ਼ਮੀਨ ਮਹੀਨਿਆਂ ਕਿੰਨੇ ਕਦੋਂ ਖਸੂਤਨਾ ਮਿਲੀ ਰਾਤ ਨੂੰ ਜੀ ਸਵੇਰੇ ਇਹ ਕੱਲ ਸਵੇਰੇ ਮਿਲੀ ਸਾਨੂੰ 8:00 ਵਜੇ ਹੂੰ ਅਸੀਂ ਫਿਰ ਸੋਚਿਆ ਵੀ ਕਿਤੇ ਗਲਤ ਨਾ ਹੋਵੇ ਗੱਲ ਆ ਫਿਰ ਇਹ 8 10 ਵਜੇ ਤੱਕ ਕਿਸੇ ਨੂੰ ਨਹੀਂ ਦੱਸਿਆ ਜੀ ਵੀ ਕੀ ਗੱਲਬਾਤ ਹੈ ਫਿਰ ਅਸੀਂ ਦੁਬਾਰਾ ਫੋਨ ਕਰਿਆ ਉਹ ਕਹਿੰਦੇ ਵੀ ਪਿੱਛੋਂ ਟਰੱਕ ਨੇ ਫੇਟ ਮਾਰੀ ਵੀ ਐ ਕਰਕੇ ਕੀ ਚੀਜ਼ ਦਾ ਹੈ ਟਰੱਕ ਟਰੱਕ ਹਾਂ ਟਰੱਕ ਗੱਡੀ ਜਾ ਰਹੀ ਸੀ ਮੂਰੇ ਜੀ ਇਹ ਟਰੱਕ ਪਿੱਛੇ ਰਹਿਦੀ ਟਰੱਕ ਨੇ ਮਾਰੀ ਫੇਟ ਇਹ ਫਿਰ ਇਹ ਮੌਕੇ ਤੇ ਬਾਪ ਪੁੱਤਾਂ ਦੀ ਦੋਵਾਂ ਦੀ ਡੈਥ ਹੋ ਗਈ ਪਿਛਲੀ ਸੀਟ ਤੇ ਬੈਠੇ ਤੇ ਇਹ ਇਹ ਬਹੁਤ ਇੱਕ ਮੁੰਡਾ ਹੋਰ ਸੀ ਉਹ ਗੱਡੀ ਚਲਾ ਰਿਹਾ ਦੀ ਤੇ ਬਹੁਤ ਸਾਡ ਤੇ ਬੈਠੀ ਸੀ ਉਹਨਾਂ ਦੇ ਛੱਟਾ ਕਾਫੀ ਨਹੀਂ ਹਾਂ ਹਸਪਤਾਲ ਨੇ ਹਾਂ ਟਾਂਕੇ ਟੁਕੇ ਬਹੁਤ ਲਗਾਏ ਸਿਰ ਤੇ ਬਹੁਤ ਦੇ ਸੰਸਕਾਰ ਵਾਸਤੇ ਤੁਸੀਂ ਕੀ ਸਰਕਾਰ ਨੂੰ ਉੱਥੇ ਕਰਨੇ ਆਉਗੇ ਨਹੀਂ ਉਹ ਉੱਥੇ ਉਹਦੇ ਸਹਰੇ ਬਾਗੇ ਸਾਡਾ ਤਾਂ ਪਾਸਪੋਰਟ ਬਣਾਇਆ ਸੀ ਬੱਚੇ ਮਲਾਜਮ ਤੇ ਉਹਨਾਂ ਦੇ ਪਾਸਪੋਰਟ ਬਣੇ ਹੋਏ ਤੇ ਉਹਦੇ ਗੁੱਡੀ ਦੇ ਸਹਰਿਆਂ ਨੇ ਬਣੇ ਹੋਏ ਤੇ ਤੇ ਉਹਨਾਂ ਦੇ ਬਣੇ ਹੋਏ ਤੇ ਉਹ ਫਿਰ ਉਧਰ ਹੀ ਚਲੇ ਗਏ ਵੀ ਉੱਥੇ ਸੰਸਕਾਰ ਕਰਾਂਗੇ ਉਹਨਾਂ ਨੇ ਕਿ ਫਰਮ ਦੀ ਫਰਮ ਦੀ ਕਿਵੇਂ ਬੱਤਾਂ ਹੈ ਤੁਹਾਡੇ ਕੀ ਲੱਗਦਾ ਪ੍ਰਦੀਪ ਸਾਡੇ ਦੇਵਰ ਦੇ ਬੇਟੇ ਨੇ ਇਹ ਨੂਰੀ ਦੀ ਨੂਵੀ ਗਈ ਜੀ ਜਿਹੜੇ ਪੋਤਰ ਲੱਗੇ ਤੁਹਾਨੂੰ ਹਾਂਜੀ ਹਾਂ ਕਿੰਨੇ ਟਾਈਮ ਤੋਂ ਉਥੇ ਕੈਨੇਡਾ ਰਹੇ ਨੇ ਉਥੇ ਤੋਂ 15 ਸਾਲ ਤੇ ਰਹਿੰਦੇ ਨੇ ਜੀ 8 ਸਾਲ ਬਿਆਹ ਨੂੰ ਹੋ ਗਏ ਤੁਹਾਡੇ ਨਾਲ ਕੋਈ ਗੱਲ 2-3 ਦਿਨ ਪਹਿਲਾਂ ਹੋਈ ਕੋਈ 2-3 ਦਿਨ ਪਹਿਲਾਂ ਐਨੀਵਰਸਰੀ ਸੀ ਉਹਦੀ ਉਹ ਫੋਟੋਆਂ ਤੇ ਮੈਸੇਜ ਵਗੈਰਾ ਉਹ ਸਾਰੇ ਪਾਉਂਦੇ ਰਹੇ ਨੇ ਫੋਟੋ ਹਾਂਜੀ ਅੱਜ ਫੋਟੋ ਪਾਈ ਸਭ 29 ਤਰੀਕ ਦੀ ਐਨੀਵਰਸਰੀ ਕੋਈ ਖਾਸ ਮੌਤ ਬੁੱਢੇ ਜਨ ਕਰਦਾ ਉਹਦੇ ਕੋਈ ਗੱਲ ਹੁਣ ਨੀ ਜੀ ਹੋਈ ਜਾਨੀ ਉਹਦੀ ਮੰਮੀ ਦੀ ਗੱਲ ਹੋਈ ਆ ਪਰਸੋਂ ਇੱਕ ਦੋ ਦਿਨ ਪਹਿਲਾਂ ਹੂੰ ਤੇ ਉਹ ਕਹਿੰਦੀ ਮਾਤਾ ਤੂੰ ਕਹਿੰਦੀ ਵੀ ਆਉਣ ਨੂੰ ਕਹਿੰਦੀ ਮੈਂ ਆਵਾਂਗੀ ਨੀ ਟੂਰੀ ਘੁੰਮਣ ਗਏ ਨੇ ਅਮਰੀਕਾ ਹੂੰ ਵੀ ਉਦੋਂ ਬਾਅਦ ਮੈਂ ਆਉਂਗੀ ਜੀ ਟਿਕਟ ਕਰਾਉਣਗੀ ਜੀ ਉਦੋਂ ਬਾਅਦ ਤਾਂ ਕੰਮ ਹੋ ਗਿਆ ਜੀ ਹੁਣ ਕਿਨੇ ਹੋਣਾ ਕੀ ਹੋਣਾ ਤੇ ਤੁਹਾਡੇ ਮਤਲਬ ਜਿਹੜੀ ਬੁਰਾਣੀ ਉਦੋਂ ਤੇ ਰਹਿੰਦੀ ਹੈ ਹਾਂ ਜੀ ਕਿ ਤੇਰੇ ਬੱਚੇ ਪਰਦੇਸ ਦੇ ਬੱਚੇ ਦੋ ਇਹਦਾ ਇੱਕ ਬੇਟਾ ਸੀ ਜੀ ਉਹ ਪੂਰਾ ਬੱਚੇ ਦਾ ਨਾਮ ਕੀ ਇਹਦਾ ਪੁੱਤ ਦਾ ਆਨਸ ਜੀ ਆਨਸ ਹਾਂ ਇਸ ਦਾ ਪੁੱਤ ਹੈ ਨੂ ਠੀਕ ਹੈ ਨੂ ਠੀਕ ਹੈ ਜੀ ਹਸਪੀਟਲ ਚ ਉਹਦਾ ਕੀ ਨਾਮ ਹੈ ਆਨਸਲ ਕਾਰ ਚ ਆ ਰਹੇ ਸੀ ਕਿਸੇ ਉੱਥੇ ਨਾ ਕਾਰ ਸੀ ਆਪ ਚਲਾ ਰਹੇ ਠੀਕ ਏ ਗੱਡੀ ਦੋ ਦੋ ਜਣੇ ਸੀ ਜੀ ਵੀ ਬਦਲ ਬਦਲ ਕੇ ਚਲਾ ਰਹੇ ਸੀ ਪੰਜ ਘੰਟੇ ਉਹਨੇ ਚਲਾਈ ਉਹ ਤੋਂ ਬਾਅਦ ਉਹ ਦੂਸਰਾ ਬੇਟਾ ਬੈਠ ਗਿਆ ਇੱਕ ਘੰਟਾ ਚਲਾ ਕੇ ਪਿੱਛੇ ਬੈਠ ਗਿਆ ਇਹ ਅਮਰੀਕਾ ਗਏ ਸੀ ਘੁੰਮਣ ਹਾਂਜੀ ਉੱਥੇ ਵੀ ਰਹਿੰਦੇ ਰਹਿੰਦੇ ਸੀ ਉੱਥੇ ਵੀ ਰਹਿੰਦੇ ਨੇ ਤੇ ਵਾਪਸੀ ਮਾ ਆ ਗਏ ਵਾਪਸੀ ਆ ਗਏ ਜੀ ਮੇਰੇ ਵਿਟਨ ਚ ਆ ਕੇ ਰਿਸ਼ਤੇਦਾਰੀਆਂ ਤੋਂ ਉਹਨਾਂ ਨੂੰ ਮਿਲ ਕੇ ਗਏ ਨੇ ਸਾਰੇ ਹਮ ਬਸ ਉੱਥੋਂ ਚੱਲੇ ਨੇ ਚੱਲ ਕੇ ਤਾਂ ਫਿਰ ਆ ਪਾਣੀ ਵਰਤ ਗਈ ਕੋਈ ਤਾਂ ਜਿਹੜਾ ਸਹਣ ਜੋਖਰੇ ਵੀ ਨਹੀਂ ਕੋਈ ਖਾਸ ਗੱਲ ਕੀਤੀ ਹੋਵੇ ਕਦੀ ਤੁਹਾਡੇ ਨਾਲ ਆਪਣੇ ਦਿਲ ਦੀ ਦਿਲ ਦਿੱਤੇ ਹੀ ਕਹਿੰਦੇ ਨੇ ਜੀ ਵੀ ਅਸੀਂ ਬਹੁਤ ਸੁਖ ਹਾਂ ਹੁਣ ਅਸੀਂ ਵਧੀਆ ਵੀ ਅਸੀਂ ਆਵਾਂਗੇ ਆਉਂਦੇ ਸੀ ਜੀ 2 ਸਾਲ ਪਹਿਲਾਂ ਆ ਕੇ ਗਏ ਨੇ ਵਧੀਆ ਸਾਰੇ ਰਿਸ਼ਤੇਦਾਰੀ ਅਸੀਂ ਮਿਲ ਕੇ ਗਏ ਨੇ ਇੱਥੇ ਕੀਤੀਵਾੜੀ ਕਰਦੇ ਸੀ ਨਹੀਂ ਉਹ ਤਾਂ ਪਾਪਨ ਦਾ ਡੈਥ ਹੋਈ ਹੋਇਆ ਤੇ ਮੰਮੀ ਨੂੰ ਹੁਣ ਫਿਰ ਉਹ ਨਾਲ ਲੈ ਕੇ ਸੀ ਵੀ ਕੱਲੀ ਹੋਵੇ ਤਾਂ ਕਰਕੇ ਬਸੋ ਕਿੰਨਾ ਵੱਡ ਕੇ ਗਿਆ ਤਾਂ ਇੱਥੋਂ ਇੱਥੋਂ ਪਲਾਸਟੂ ਕੀਤੀ ਸੀ ਹਾਂਜੀ ਵਿਆਹ ਕਿੱਥੇ ਸੀ ਇਹ ਵਿਆਹ ਦਿੱਲੀ ਸੀ ਹਾਂ ਦਿੱਲੀ ਦੀ ਕੁੜੀਆਂ ਉਹਦੇ ਪਾਪਾ ਵੀ ਹੈਗੇ ਨੇ ਕਿ ਮਤਲਬ ਵਕੀਲ ਨੇਗੇ ਪਤੀ ਹੈ ਅਣ ਵਾਸਤੇ ਕਹਿੰਦੇ ਆਉਂ ਹਾਂਜੀ ਉਹਦੀ ਸਾਲੀ ਦਾ ਵਿਆਹ ਹੋਣਾ ਸੀ ਵੀ ਉਹਦੀ ਅਗੇਜਮੈਂਟ ਕਰਨੀ ਸੀ ਉੱਥੇ ਉਹ ਮੁੰਡਾ ਜਿਹੜਾ ਦੂਸਰਾ ਸੀ ਨਾਲ ਕਹਿੰਦੇ ਤੇ ਵੀ ਇਹ ਜਦੋਂ ਵਿਆਹ ਦੀ ਕੋਈ ਤਰੀਕ ਪੱਕੀ ਹੋਗੀ ਤਾਂ ਫੇਰ ਆਵਾਂਗੇ ਕੱਲੀ ਆਪਣੀ ਜਲਦੀ ਗੱਲ ਦੱਸੀ ਉਹ ਤੁਹਾਨੂੰ ਕਾਸ ਤੁਹਾਡੇ ਪੁੱਤਰੀ ਜੀ ਨੇ ਦਿਲ ਦੀ ਤਾਂ ਇਹਨਾਂ ਦਾ ਆਪ ਤਾਇਆ ਜੀ ਨਾਲ ਕਰਦੀ ਸੀ ਗੱਲ ਹਾਂ ਜੀ ਆਪਣੇ ਹੋਰ ਭਰਾਵਾਂ ਨਾਲ ਬੇਟੇ ਨੇ ਮੇਰੇ ਵੀ ਤਿੰਨ ਉਹਨਾਂ ਦਾ ਆਪਸ ਵਿੱਚ ਬਹੁਤ ਪਿਆਰ ਅੱਜ ਦੀ ਅੰਦਰ ਕਿੰਨੇ ਭਰਾ ਐ ਕੱਲਾ ਸੀ ਜੀ ਕੱਲਾ ਸੀ ਨਿਕ ਪੈਣਾ ਉਹ ਵੀ ਉਤੀ ਰਹਿੰਦੀ ਐ ਅੱਛਾ ਉਹ ਕਿਨੇ ਡੇ ਰਹਿੰਦੀ ਐ ਇਨੇ ਡੇ ਰਹਿੰਦੀ ਐ ਉਹਦਾ ਕੀ ਨਾਮ ਪੈਂਦਾ ਨੀਸ਼ਾ ਜੀ ਹਾਂ ਜੀ ਉਹ ਮੇਰੇ ਨਾਲ ਹੀ ਬੜੇ ਜੀ ਪਹਿਲਾਂ ਤੁਹਾਡੇ ਨਾਲ ਹੀ ਪੜਦੇ ਸੀ 10 ਤੱਕ ਅਸੀਂ ਇਕੱਠੇ ਪੜ੍ਹਿਆ ਜੀ ਕਿੱਥੇ ਵੱਢਦੇ ਸੀ ਅਸੀਂ ਪਿੰਡੇ ਪੜਦੇ ਫਾਤੇਗੜ ਛੰਨਾ ਪਿੰਡ ਕਿਸ ਤਰ੍ਹਾਂ ਦਾ ਸੁਭਾਅ ਥਾ ਪ੍ਰਦੀਪ ਦਾ ਪ੍ਰਦੀਪ ਸਰ ਅ ਮੱਚਪਣ ਤੋਂ ਇਕੱਠੇ ਖੇਡਿਆ ਸੀ ਸੁਭਾਅ ਦਾ ਬੜਾ ਮਤਲਬ ਸ਼ਾਂਤ ਮੁੰਡਾ ਰਿਸਪੈਕਟਫੁਲ ਬੜਾ ਕੇਰਿੰਗ ਤੇ ਫੈਮਿਲੀ ਓਰੀਐਂਟਡ ਬੰਦਾ ਸੀ ਕੀ ਸੁਪਨਾ ਦੇ ਕੇ ਗਿਆ ਤੁਹਾਨੂੰ ਗੱਲ ਹੋ ਰਹੀ ਥੀ ਹਾਂ ਦਾ ਸੀ ਗੱਲ ਕਰਦਾ ਹੋਣਾ ਵੀ ਮੈਂ ਕੈਨੇਡਾ ਜਾਣਾ ਹੈ ਸਰ ਉਸ ਟਾਈਮ ਜਦੋਂ ਗਿਆ 2010 ਚ ਮੈਂ ਇੰਡੀਆ ਨੀ ਵਿੱਚ ਭਰਤੀ ਹੋਇਆ ਉਸ ਟਾਈਮ ਉਹਦਾ ਬਾਹਰ ਦਾ ਪਲਾਨ ਚੱਲਦਾ ਸੀ ਹੂੰ ਤੇ ਬਾਹਰ ਦਾ ਪਲਾਨ ਉਸ ਟਾਈਮ ਟ੍ਰੈਂਡੀ ਚੱਲਦਾ ਸੀ ਆਪਣੇ ਵੀ ਆਪਾਂ ਸਾਰੇ ਜਾਣੇ ਵੀ ਬਾਹਰ ਹੀ ਜਾਵਾਂਗੇ ਹੂੰ ਤੇ ਉਸ ਟ੍ਰੈਂਡ ਦੇ ਦੌਰਾਨ ਹੀ ਉਹ ਬਾਹਰ ਗਿਆ ਸੁਪਨਾ ਤਾਂ ਉਹਦਾ ਉਹੀ ਸੀ ਵੀ ਜਿਹੜਾ ਸਾਰਾ ਵੀ ਆਪਾਂ ਸੈੱਟ ਹੋ ਕੇ ਆਪਾਂ ਆਪਣਾ ਪਰਿਵਾਰ ਸਭ ਖੁਸ਼ਹਾਲ ਹੋਵੇ ਇਹ ਸਾਰਾ ਸੁਪਨਾ ਲੈ ਕੇ ਗਿਆ ਸੀ ਹੂੰ ਫਿਰ ਮੈਰਿਜ ਕਿੰਨੇ ਸਾਲ ਬਾਅਦ ਉਹਥੇ ਕਿਸ ਤਰ੍ਹਾਂ ਦਿੱਲੀ ਵੀ ਆਏ ਮੈਰਿਜ ਉਹਦੀ ਅ ਮੇਰੇ ਭਾਬੀ ਜੰਸ਼ੁਲਾ 2018 ਚ ਉਹਨਾਂ ਦਾ ਵਿਆਹ ਹੋਇਆ ਜੀ ਹੂੰ ਤੇ ਕੈਨੇਡਾ ਸੀ ਦੋਨੇ ਹਮ ਇਕੱਠੇ ਪੜਦੇ ਸੀ ਜੀ ਹਾਂਜੀ ਦਿੱਲੀ ਦੇ ਨੇ ਉਹ ਦਿੱਲੀ ਦੇ ਤੇ ਇਹ ਉਹਨਾਂ ਦਾ ਇੱਥੇ ਵਿਆਹ ਹੋਇਆ ਸੀ 2018 ਚ ਇੱਥੇ ਆਏ ਪਿੰਡ ਉਸਕੇ ਵਿਆਹ ਕੇ ਬਾਅਦ ਵਿਆਹ ਤੋਂ ਬਾਅਦ ਜਦੋਂ ਵੀ ਰੈਗੂਲਰਲੀ ਆਉਂਦੇ ਰਹਿੰਦੇ ਨੇ ਉਹ ਤਾਂ ਇੱਥੇ ਜ਼ਰੂਰ ਆਉਂਦੇ ਨੇ ਇੱਕ ਦੋ ਦਿਨ ਲਾ ਕੇ ਜਾਂਦੇ ਨੇ ਤੇ ਕੁਝ ਟਾਈਮ ਉਹ ਦਿੱਲੀ ਰਹਿੰਦੇ ਨੇ ਕੁਝ ਟਾਈਮ ਇੱਥੇ ਰਹਿੰਦੇ ਨੇ ਮੇਰੇ ਬੇਟਾ ਹਿਆਨ ਉਹ ਥੋੜਾ ਭਤੀਜਾ ਹਿਆਨਸ ਹੈ ਇਹ ਕਿੰਨੇ ਸਾਲ ਦੇ ਹੈ ਇਹਾਂ ਸੀਗਾ ਜੀ 7 ਸਾਲ ਦਾ 7 ਸਾਲ ਦਾ ਇਹ ਹੁਣ ਕਿੱਥੇ ਗਏ ਸੀ ਜਿਹੜਾ ਵਾਪਸੀ ਮਹੱ사 ਆਇਆ ਹੋਇਆ ਇਸ ਤਰ੍ਹਾਂ ਹਾਂਜੀ ਇਹ ਗਏ ਸੀਗੇ ਅਮਰੀਕਾ ਘੁੰਮਣ ਆਪਣੀ ਐਨੀਵਰਸਰੀ ਸੈਲੀਬ੍ਰੇਟ ਕਰਨ ਅੱਛਾ ਮੈ ਜਨਮ ਦਿਨ ਮਨਾਣ ਗਏ ਹਾਂਜੀ ਤੇ ਆਉਂਦੇ ਹੋਏ ਉਹਨਾਂ ਨਾਲ ਆਪਣੇ ਫੈਮਿਲੀ ਮੈਂਬਰਸ ਨੇ ਕੁਝ ਉਹਨੋਂ ਸਾਰਿਆਂ ਨੂੰ ਮਿਲ ਕੇ ਤੇ ਆਪਣਾ ਵਾਪਸ ਆਪਣੇ ਘਰੇ ਜਾ ਰਹੇ ਸੀ ਤੇ ਗੱਡੀ 'ਚ ਐਕਸੀਡੈਂਟ ਹੋਇਆ ਉਹਨਾਂ ਨਾਲ ਕਿਸ ਤਰ੍ਹਾਂ ਇਨਫੋਰਮੇਸ਼ਨ ਆਈ ਤੁਹਾਡੇ ਕੋਈ ਕਿਸ ਤਰ੍ਹਾਂ ਮਤਲਬ ਕੋਈ ਇਨਫੋਰਮੇਸ਼ਨ ਸਰ ਹਾਂਜੀ ਉਹ ਨਹੀਂ ਪੁਲਿਸ ਨਹੀਂ ਆਪਣੇ ਜਿਹੜੇ ਰਿਲੇਟਿਵ ਰਿਲੇਟਿਵਸ ਨੇ ਉਹਨਾਂ ਨੇ ਇਨਫੋਰਮ ਕਰਿਆ ਸਾਨੂੰ ਸਵੇਰੇ ਹਮਮ ਆਰਾਊਂਡ 6:30 7 ਤੇ ਕਨਫਰਮ ਕਰਦੇ ਹੋ ਸਾਨੂੰ 10 11 ਵਜੇ ਕਿ ਵੀ ਐਕਚੁਅਲ ਚ ਕੀ ਸਿਚੁਏਸ਼ਨ ਕੀ ਉੱਤੇ ਤੇ ਉਸ ਤੱਕਨੇ ਕੋਣ ਕੋਣੇ ਸਹਾਇਤਾ ਦੇ ਜਖਮੀ ਇੱਕ ਤਾਂ ਜੋ ਆ ਭਾਬੀ ਨੇ ਉਹ ਜਖਮੀ ਨੇ ਦੇ ਨਾਲ ਉਹਨਾਂ ਦੇ ਇੱਕ ਹੋਰ ਮੁੰਡਾ ਸੀ ਉਹਨਾਂ ਨੂੰ ਜਾਣਦੇ ਨੇ ਸੀ ਉਹ ਮੰਨ ਲਓ ਉਹ ਚਲਾ ਰਹੇ ਸੀ ਗੱਡੀ ਇਹ ਸੁਣਨ ਚ ਆਇਆ ਕੋਈ ਗੱਲ ਕਰਦਾ ਹੋਵੇ ਤੁਹਾਡੇ ਨਾਲ ਆਖਰੀ ਵਾਰ ਕਦੋਂ ਗੱਲ ਹੋਈ ਹੈ ਤੁਹਾਡੀ ਪ੍ਰਦੀਪ ਨਾਲ ਕੋਈ 5-7 ਦਿਨ 4 ਦਿਨ ਪਹਿਲਾਂ ਅ ਪ੍ਰਦੀਪ ਨਾਲ ਨਹੀਂ ਉਹ ਤੋਂ ਪਹਿਲਾਂ ਤਾਂ ਨਹੀਂ ਫੈਮਲੀ ਨਾਲ ਜਰੂਰ ਗੱਲ ਹੁੰਦੀ ਹੈ ਮੇਰੇ ਨਾਲ ਥੋੜੀ ਘੱਟ ਹੋਈ ਹੈ ਹਮ ਪਰ WhatsApp ਤੇ ਸਾਡਾ ਇੱਕ ਗਰੁੱਪ ਆ ਸਕੂਲ ਦਾ ਗਰੁੱਪ ਹੈ ਉਹਦੇ ਵਿੱਚ ਰੈਗੂਲਰਲੀ ਥੋੜੀ ਗੱਲਬਾਤ ਹੁੰਦੀ ਰਹਿੰਦੀ ਹੈ ਪਿੰਡ ਵਾਰ ਕੀ ਸੋਚਦਾ ਸੀ ਜਦੋਂ ਆਂਦਾ ਸੀ ਇੱਥੇ ਪਿੰਡ ਨਾਲ ਉਹਦੀ ਸਾਰਿਆਂ ਨਾਲ ਵਧੀਆ ਸੀ ਹਾਂ ਸਾਰਿਆਂ ਨਾਲ ਵਧੀਆ ਕਰਦਾ ਸੀ ਜਦੋਂ ਵੀ ਆਉਂਦਾ ਸੀ ਤੇ ਜਿਹਦੇ ਨਾਲ ਵੀ ਮਿਲਦਾ ਸੀ ਮਤਲਬ ਉਹਦਾ ਨੇਚਰ ਇਦਾਂ ਦਾ ਸੀ ਵੀ ਸਾਰਿਆਂ ਨਾਲ ਪਿਆਰ ਨਾਲ ਡੀਲ ਕਰਦਾ ਸੀ ਤੇ ਮਤਲਬ ਬੜਾ ਕੇਰਿੰਗ ਬੰਦਾ ਸੀ ਉਹਦਾ ਮਤਲਬ ਬੜਾ ਲਾਸ ਹੈ ਸਾਡੇ ਲਈ